ਤੋ ਅੱਜ ਦੀ ਵੀਡੀਓ ਆਪਣੇ ਪਿੰਡ ਉੱਭੇ ਤੋਂ ਬ- ਬਣਾਉਣ ਜਾ ਰਹੇ ਹਾਂ ਜੀ। ਬਾਈਆਂ ਨਾਲ ਬਣਾਉਂਦੇ ਸ- ਆਹ ਆਪਣਾ ਸੁਨਿਆਰਾ ਵੀਰ ਆ, ਬੌਬੀ ਜੀ। ਇਹਦੀ ਦੁਕਾਨ ਤੇ ਅੱਜ ਆਏ ਸੀ ਜੀ। ਇਹ ਕਹਿੰਦੇ ਬਹੁਤ ਵਧੀਆ ਸ- ਬਾਈ ਨਾਲ ਦੁਕਾਨ ਤੇ ਗੱਲਬਾਤ ਕਰਾਉਂਦੇ ਆ ਜਾਓ।
ਸਤਿ ਸ੍ਰੀ ਅਕਾਲ ਆ ਬਹੁਤ ਵਧੀਆ ਬਹੁਤ ਵਧੀਆ ਜੀ।
ਹੋਰ ਠੀਕ ਹੋ ਜੀ? ਬੜੀ ਧੂਮਾਂ ਪਾਈਆਂ ਜੀ ਤੁਸੀਂ ਜੀ।
ਹੋਰ ਬਸ ਕਿਰਪਾ ਜੀ ਪਰਮਾਤਮਾ ਦੀ ਤੁਹਾਡੀ ਵੱਡੇ ਭਾਈਆਂ ਦੀ।
ਅੱਛਾ ਚਲੋ ਜੀ ਹੋਰ ਠੀਕ ਹੋ?
ਬਹੁਤ ਵਧੀਆ ਬਹੁਤ ਵਧੀਆ ਜੀ।
ਹੋਰ ਜੀ ਪਰਿਵਾਰ?
ਸਭ ਬਹੁਤ ਵਧੀਆ ਤੁਸੀਂ ਦੱਸੋ ਕਿਰਪਾ ਮਾਲਕ ਦੀ ਜੀ।
ਮਾਲਕ ਦੀ ਠੀਕ ਹੈ ਜੀ। ਤੇ ਇਹ ਆਪਣੀ ਦੁਕਾਨ ਕਿੱਥੇ ਹੈ ਜੀ ਹੁਣ?
ਆਪਣੀ ਇਹ ਪਿੰਡ ਦੇ ਦਰਵਾਜ਼ੇ ਕੋਲ ਆਈ ਉੱਭੇ।
ਅੱਛਾ ਵੱਡਾ ਦਰਵਾਜ਼ਾ ਵੱਜਦਾ ਜੀ?
ਵੱਡੇ ਦਰਵਾਜ਼ਾ ਹਾਂ ਜੀ ਹਾਂ ਹਾਂ।
ਅੱਛਾ ਜੀ। ਕੀ ਨਾਂ ਜੀ ਤੁਹਾਡਾ ਜੀ?
ਦੁਕਾਨ ਦਾ ਨਾਮ ਹੈਗਾ ਜੀ ਆਤਮਾ ਸਿੰਘ ਦਰਸ਼ਨ ਸਿੰਘ।
ਅੱਛਾ ਜੀ।
ਉੱਭਾ ਸਾਡਾ ਪਿੰਡ ਆ ਪੁਰਾਣਾ।
ਅੱਛਾ ਜੀ।
ਰਹਿਣੇ ਹੁਣ ਅਸੀਂ ਮਾਨਸਾ ਹੈ।
ਅੱਛਾ ਪਹਿਲਾਂ ਉ- ਇਹ- ਇਹੀ ਪਿੰਡ ਆ ਤੁਹਾਡਾ?
ਪੁਰਾਣਾ ਸਾਡੇ ਬਜ਼ੁਰਗਾਂ ਦਾ ਸਾਡਾ ਪੁਰਾਣਾ ਪਿੰਡ ਉੱਭਾ ਹੀ ਹੈ।
ਠੀਕ ਹੈ ਜੀ।
ਦੁਕਾਨ ਆ ਸਾਡੀ ਮਾਨਸਾ ਹੈਗੀ ਆ 50 60 ਸਾਲ ਪੁਰਾਣੀ।
ਉਹ ਉੱਥੇ ਕਿੱਥੇ ਹੈ ਜੀ ਮਾ- ਮਾਨਸਾ?
ਉਹ ਗੁਰਦੁਆਰਾ ਚੌਂਕ 'ਚ ਆਪਣੀ ਉੱਥੇ।
ਠੀਕ ਆ।
ਉੱਥੇ ਮੇਰਾ ਵੱਡਾ ਭਰਾ ਬਹਿੰਦਾ ਹੈਗਾ।
ਉਹਦਾ ਨਾਂ ਕੀ ਜੀ?
ਉਹਦਾ ਅੰਮ੍ਰਿਤਪਾਲ ਸਿੰਘ ਪਾਲੀ।
ਠੀਕ ਹੈ ਸੋਡਾ ਜੀ।
ਮੇਰਾ ਗੁਰਦੀਪ ਸਿੰਘ ਬੋਬੀ।
ਠੀਕ ਹੈ ਜੀ।
ਇੱਥੇ ਉੱਭੇ ਸਾਨੂੰ ਦੁਕਾਨ ਕੀਤੇ ਨੂੰ ਹੋ ਗਏ 15 16 ਸਾਲ।
ਅੱਛਾ ਜੀ। ਵਧੀਆ ਤਰ੍ਹਾਂ ਸ- ਮ, ਅ, ਰਲ ਕੇ ਕੰਮ ਕਰਦੇ ਹੋ ਵਧੀਆ।
ਰਲ ਕੇ ਕੰਮ ਕਰਦੇ ਸਾਡਾ ਦੋਨਾਂ ਦਾ ਕੰਮ ਇਕੱਠਾ ਹੀ ਹੈ।
ਅੱਛਾ ਜੀ।
ਸਮਾਨ ਸਾਰਾ ਮਾਨਸਾ ਤੋਂ ਤਿਆਰ ਹੋ ਕੇ ਆਉਂਦਾ ਹੈਗਾ।
ਠੀਕ ਹੈ ਜੀ।
ਮੋਹਰ ਵਾਲਾ ਸਮਾਨ ਬਣਾਉਣੇ ਆਪਾਂ ਬਾਈ ਕੈਰਟ ਵਾਲਾ।
ਬਾਈ ਕਹਤਾ ਜੀ।
ਬਿਨਾਂ ਕਾਰਡ ਤੋਂ ਜਿਵੇਂ ਆਹ ਦੇਖੋ ਕਿਸੇ ਦਾ ਵਿਆਹ ਦਾ ਸਮਾਨ ਬਣਾਇਆ ਆਪਣੇ ਕੋਲ ਆਹ ਪਿਆ।
ਠੀਕ ਹੈ ਜੀ।
ਤੁਹਾਨੂੰ ਦਿਖਾ ਵੀ ਦਿੰਦੇ ਆ।
ਠੀਕ ਹੈ ਜੀ। ਜਮਾ ਇੱਕ ਨੰਬਰ ਹੈ ਸ਼ੁੱਧ।
ਇੱਕ ਬਾਈ ਕੈਰਟ ਆ ਬਿਨਾਂ ਕਾਰਡ ਵਾਲਾ ਜੀ ਆਹ ਦੇਖੋ ਜਿਵੇਂ ਆਹ ਬਣਿਆ ਪਿਆ ਕਿਸੇ ਦਾ ਬਣਾਇਆ ਆਪਾਂ।
ਠੀਕ ਹੈ ਜੀ।
ਆਹ ਹਾਰ ਬਣਾਇਆ ਹੈਗਾ।
ਠੀਕ ਹੈ ਜੀ।
ਇੱਕ ਆਹ ਹਾਰ ਬਣਿਆ।
ਹਾਂਜੀ ਠੀਕ ਹੈ। ਤੇ
ਆਹ ਇਹਦੇ ਨਾਲ ਕਾਂਟੇ ਨੇ ਆ ਦੇਖੋ।
ਠੀਕ ਹੈ ਆ ਦਿਖਾਓ ਮਾਰੀ ਕੈਮਰਾ ਯਾਦਵਿੰਦਰ ਸਿੰਘ।
ਇੱਕ ਹਾਰ ਆਹ ਬਣਾਇਆ ਜੀ ਇਹ ਵੀ ਬਾਈ ਇਹ ਵੀ ਬਾਈ ਕੈਰਟ ਵਾਲਾ।
ਠੀਕ ਹੈ ਜੀ।
ਇਹ ਵਿਆਹ ਦਾ ਸਮਾਨ ਬਣਿਆ ਆਪਾਂ ਇਹਦੇ ਨਾਲ ਦੇ ਆਹ ਕਾਂਟੇ ਨੇ ਆ ਦੇਖੋ।
ਠੀਕ ਹੈ ਜੀ। ਅੱਜ ਜੀ ਅੱਜ ਕੱਲ੍ਹ ਸਮਾਨੀ ਬਾਹਲਾ ਚੜ ਗਿਆ ਜੀ ਅ, ਭਾਅ ਜੀ ਸੋਨੇ ਦਾ।
ਭਾ ਉਸੇ ਕਰਕੇ ਮਾੜਾ ਜਿਹਾ ਕੰਮ ਦਾ ਫਰਕ ਤਾਂ ਪਿਆ ਜੀ ਥੋੜਾ ਮੋਟਾ ਫਿਰ ਵੀ ਸਮਾਨ ਖੈਰ ਬਣੀ ਜਾਂਦਾ ਹੈਗਾ ਇਹੋ ਜਿਹੀ ਗੱਲ ਨਹੀਂ ਹਾਂ।
ਹਾਂ ਬਣੀ ਜਾਂਦਾ ਜੀ। ਠੀਕ ਹੈ ਜੀ।
ਬਸ ਉਹੀ ਅਗਲਾ ਹਲਕਾ ਬਣਾਉਣ ਲੱਗ ਗਿਆ ਮਾੜਾ ਜਿਹਾ ਇੰਨਾ ਫਰਕ ਹੈਗਾ।
ਠੀਕ ਹੈ ਜੀ।
ਬਾਕੀ ਆਪਾਂ ਚਾਂਦੀ ਦਾ ਸਮਾਨ ਵੀ ਰੱਖਦੇ ਆ ਦੇਖੋ ਆਹ ਪਿਆ ਜਿਵੇਂ ਇੱਧਰ।
ਠੀਕ ਹੈ ਜੀ
ਬਾਕੀ ਪੰਜੇਬਾਂ ਪੰਜੇਬਾਂ ਸਾਰੀਆਂ ਹੁੰਦੀਆਂ ਆਪਣੇ ਕੋਲੇ।
ਠੀਕ ਹੈ ਜੀ।
ਆਹ ਦੇਖੋ ਇਸ ਤਰ੍ਹਾਂ ਦੀਆਂ ਹੋਣਗੀਆਂ ਪੰਜੇਬਾਂ। ਹਲਕੀ ਭਾਰੀ ਜਿਹੇ ਜਿਹੇ ਕਹੋਗੇ ਇਹ ਮਿਲ ਜਾਣਗੀਆਂ।
ਉਹਦਾ ਕਹੇ ਜਿਹਾ ਅਗਲੀ ਡਿਮਾਂਡ ਆ ਜੀ ਉਹ ਜੀ ਬਣਦੀ।
ਜਿਹੇ ਜਿਹੇ ਹੋਗੇ ਜਿਵੇਂ ਆਹ ਪਈਆਂ ਸੀ ਤਿੰਨ ਹਜ਼ਾਰ ਤੋਲਿਆਂ ਦੀਆਂ ਮਿਲ ਜਾਣਗੀਆਂ ਇਹੋ ਜਿਹੀਆਂ।
ਠੀਕ ਹੈ ਜੀ।
ਆਹ ਪਈਆਂ ਦੇਖੋ।
ਠੀਕ ਹੈ
ਜੇ ਅਗਲਾ ਕਹੇ ਵੀ ਭਾਰੀ ਲੈਣੇ 20 ਤੋਲਿਆਂ ਵਾਲੀਆਂ ਆਪਣੇ ਕੋਲ ਉਹ ਵੀ ਹੁੰਦੀਆਂ ਨੇ।
ਠੀਕ ਹੈ ਜੀ।
ਆਹ
ਦੇਖੋ। ਬਹੁਤ ਵਧੀਆ ਕੰਮ ਹੈ ਜੀ। ਬਾਕੀ ਜੀ ਹੁਣ ਅੱਜ ਅੱਜ ਕੱਲ੍ਹ ਰੇਟ ਕੀ ਚੱਲੀ ਜਾਂਦਾ ਜੀ?
ਰੇਟ ਅੱਜ ਕੱਲ੍ਹ ਸੀਗਾ ਜੀ ਇੱਕ ਲੱਖ ਅਠਾਰਾਂ ਹਜ਼ਾਰ ਸਾਢੇ ਅੱਠ ਸੌ ਬਾਈ ਕੈਰਟ ਦਾ ਸੀਗਾ ਰੇਟ।
ਠੀਕ ਹੈ ਜੀ।
ਹੁਣ ਵਧਣ ਘਟਣ ਕਰਕੇ ਰੇਟ 2 ਵਜੇ ਤੋਂ ਬਾਅਦ ਲੱਗਣ ਲੱਗ ਗਿਆ।
ਅੱਛਾ ਜੀ।
ਜੀ।
ਇਹ ਫਿਰ ਰੇਟ ਤੁਸੀਂ ਰੋਜ਼ ਰੋਜ਼ ਲਿਖਦੇ ਹੋ ਜੀ?
ਇਹ ਰੋਜ਼ ਰੋਜ਼ ਲਿਖਿਆ ਜਾਂਦਾ ਹਾਂਜੀ।
ਅੱਛਾ ਜੀ। ਤੁਹਾਨੂੰ ਕਿਵੇਂ ਪਿੱਛੋਂ ਪਤਾ ਲੱਗ ਜਾਂਦਾ ਜੀ?
ਉਹੀ ਸਾਡੇ ਇੱਕ ਗਰੁੱਪ ਬਣਿਆ ਹੋਇਆ ਸਾਰੇ ਸੁਨਿਆਰਾਂ ਦਾ, ਉਹ 'ਚ ਪਾ ਦਿੰਦੇ ਨੇ ਮੋਬਾਈਲ 'ਚ ਤੇ ਉਹ ਆਪ ਸਾਨੂੰ ਪਤਾ ਲੱਗ ਜਾਂਦਾ, ਅਸੀਂ ਲਿਖ ਦਿੰਦੇ ਹਾਂ ਇਸ ਰੇਟ ਦੇ ਇੱਥੇ।
ਅੱਛਾ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਇਹ ਕੱਲ੍ਹ ਦਾ ਰੇਟ ਲਿਖਿਆ ਹੋਇਆ ਦੇਖੋ ਉਰੇ।
ਅੱਛਾ ਜੀ। ਠੀਕ ਹੈ ਜੀ।
ਕੱਲ 9 ਤਰੀਕ ਦਿੱਤਾ ਜੀ ਠੀਕ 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 ਹੈ ਜੀ।
ਇਹ 9 ਤਰੀਕ ਦਾ ਰੇਟ ਸੀਗਾ ਜਿਹੜਾ ਲਿਖਿਆ ਹੋਇਆ ਉਸ ਰੇਟ ਤੇ।
ਹੋਰ ਆਪਣਾ ਕੰਮ ਕਾਰ ਵਧੀਆ ਚੱਲੀ ਜਾਂਦਾ ਜੀ
ਕੰਮ ਕਰ ਬਹੁਤ ਵਧੀਆ, ਕਿਰਪਾ ਮਾਲਕ ਦੀ, ਬਹੁਤ ਵਧੀਆ ਕੰਮ ਚੱਲਦਾ ਆਪਣਾ। ਪੂਰਾ ਪਿੰਡਾ।
ਸ਼ਾਦੀ ਵਾਸਤੇ ਕੰਮ ਕਰਾਉਣਾ ਹੋਵੇ ਜੀ ਜਲਦੀ ਚ ਤਾਂ ਤੁਸੀਂ ਕਿੰਨੇ ਕੁ ਟਾਈਮ ਤੱਕ ਵੀ ਕਰ ਸਕਦੇ ਹੋ?
ਤਿੰਨ ਚਾਰ ਦਿਨਾਂ 'ਚ ਦੇ ਦਾਂਗੇ ਬਣਾ ਕੇ ਆਪਾਂ, ਜ਼ੋਰ ਮਾਰ ਕੇ ਪੰਜ ਦਿਨ ਬਸ।
ਇਹ ਕੰਮ ਤੁਹਾਡਾ ਆਪ ਆਪ ਹੀ ਕਰਦੇ ਹੋ ਜੀ
ਆਪ ਤਿਆਰ ਕਰਦੇ ਆ ਬਾਈ ਗੈਟ ਪੰਜ ਮੋਹਰਾਂ ਵਾਲਾ ਬਣਾ ਕੇ ਦੇਵਾਂਗੇ।
ਅੱਛਾ ਜੀ ਠੀਕ ਠੀਕ ਹੈ ਜੀ
ਵਾਪਸੀ ਉਹਦੀ ਕੋਈ ਘਾਟ ਨਹੀਂ ਹੋਊਗੀ। ਜਿੰਨੇ ਜਿੱਦ ਰੱਖਾਂਗੇ ਵਜਨ ਹੋਊਗਾ, ਉਹਨੇ ਵਜਨ ਦੇ ਪੈਸੇ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਹੋ ਹੋਰ ਜੀ ਹੋਰ ਦੱਸੋ ਗੱਲਬਾਤ ਠੀਕ ਹੈ ਜੀ ਹਾਂਜੀ ਵੱਧ ਤੋਂ ਵੱਧ ਬਈ ਆਹ ਵੀਡੀਓ ਨੂੰ ਸ਼ੇਅਰ ਕਮੈਂਟ ਤੇ ਲਾਈਕ ਕਰੋ ਜੀ ਧੰਨਵਾਦ।
ਬਸ ਠੀਕ ਹੈ ਜੀ, ਬਸ ਤੁਹਾਡਾ ਸਹਿਯੋਗ ਚਾਹੀਦਾ ਆਪਾਂ ਨੂੰ।